ਇਹ ਮਾਮੇ ਲੱਗਦੇ ਆ? ਇਹ ਕੌਣ ਹੁੰਦੇ ਆ ਜ਼ਮੀਨ ਦੇ? ਉਹਦਾ ਮਾਲਕ ਸਿੱਧਮ ਸਿੱਧੇ ਰੂਪ ਦੇ ਵਿੱਚ ਉਸ ਪਿੰਡ ਦੇ ਕਿਸਾਨ ਹੈ, ਉਸ ਪਿੰਡ ਦੇ ਖੇਪਟਦਾਰ ਹੈ ਜਿਹੜਿਆਂ ਦੀ ਉਹ ਜ਼ਮੀਨ ਹੈ।
ਹੂੰ
ਮੈਂ ਪੰਚਾਇਤਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦਾ ਸਮਾਂ ਬੜਾ ਘੱਟ ਰਹਿ ਗਿਆ, ਤੁਸੀਂ ਕਿਤੇ ਮਤੇ ਪਾ ਲਏ ਕੱਲ ਨੂੰ।
ਜੀ
ਅਫਸਰਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਦੇ ਜਵਾਬ ਦਿਓ ਤੁਸੀਂ ਹੋ।
ਹੂੰ ਜਿਹੜੀ ਸਤਾਰਾਂ ਪਿੰਡਾਂ ਦੀ ਗੱਲ ਕੀਤੀ ਆਪਾਂ ਨੇ, ਕਿਸੇ ਪੰਚਾਇਤ ਦੇ ਨਾਲ ਗੱਲਬਾਤ ਹੋਈ ਹੈ, ਰਾਬਤਾ ਕਾਇਮ ਕੀਤਾ ਤੁਹਾਡੇ ਨਾਲ ਵੀ ਹਾਂ ਵੀ ਹੁਣ ਇਹ ਸਾਡੇ ਹੱਕ ਹੋਏ ਜਾ ਰਹੇ ਨੇ?
ਮੈਂ ਕਹਿੰਦਾ ਬਿਲਕੁਲ ਜੀ, ਮੇਰੇ ਖਿਆਲ ਨਾਲ ਜਿਹੜੀਆਂ ਸਤਾਰਾਂ ਪੰਚਾਇਤਾਂ ਉਹਨਾਂ ਚੋਂ ਅੱਠ ਦਸ ਪੰਚਾਇਤਾਂ ਮੇਰੇ ਬਿਲਕੁਲ ਕੰਟੈਕਟ 'ਚ ਹੈ, ਗੱਲਬਾਤ ਚੱਲ ਰਹੀ ਹੈ। ਉਸ ਪਿੰਡ ਦੇ ਲੋਕ ਵੀ ਬੜੇ ਚਿੰਤਤ ਹੈ ਕਿ ਅੱਜ ਸਤਾਰਾਂ ਪਿੰਡਾਂ ਨਾਲ ਹੋ ਰਹੀ ਹੈ, ਬਾਕੀ ਹੋਰ ਪਿੰਡ ਵੀ ਉਹਨਾਂ ਨਾਲ ਵੀ ਆਉਣ ਵਾਲੇ ਸਮੇਂ 'ਚ ਹੋਊ। ਸੋ ਇਸ ਕਰਕੇ ਜਿਹੜੀਆਂ ਜ਼ਮੀਨਾਂ ਸਾਡੀਆਂ ਜ਼ਮੀਨਾਂ ਸਾਡੇ ਹੱਕ ਹੈ, ਸਾਡੇ ਹੱਕ ਜੇ ਖੋਣਗੇ ਤਾਂ ਉਹ ਕੋਈ ਚੂੜੀਆਂ ਪਾ ਕੇ ਨਹੀਂ ਬੈਠੇ। ਇਹ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਇਹ ਮਾਮੇ ਨਹੀਂ ਲੱਗਦੇ ਨਾ ਜ਼ਮੀਨਾਂ ਦੇ, ਇਹ ਜ਼ਮੀਨਾਂ ਲੋਕਾਂ ਦੀਆਂ ਜ਼ਮੀਨਾਂ, ਲੋਕ ਹੀ ਇਹਦਾ ਫੈਸਲਾ ਕਰਨਗੇ ਵੀ ਅਸੀਂ ਕੀ ਕਰਨਾ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab. ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਲੈਂਡ ਪੂਲਿੰਗ ਨੂੰ ਲੈ ਕੇ ਪੰਜਾਬ ਦੇ ਵਿੱਚ ਮਾਨ ਸਰਕਾਰ ਘੇਰੇ ਦੇ ਵਿੱਚ ਆਈ ਸੀ, ਤਾਂ ਇੱਕ ਵਾਰ ਫਿਰ ਮੋਹਾਲੀ ਜ਼ਿਲ੍ਹੇ ਦੇ ਨਾਲ ਸੰਬੰਧਿਤ ਸਤਾਰਾਂ ਪਿੰਡਾਂ ਦੀ ਸ਼ਾਮਲਾਟ ਜ਼ਮੀਨ ਨੂੰ ਲੈ ਕੇ ਹੁਣ ਮਾਨ ਸਰਕਾਰ ਫਿਰ ਸੁਰਖੀਆਂ ਦੇ ਵਿੱਚ ਹੈ, ਜਿਸ ਨੂੰ ਲੈ ਕੇ ਹੁਣ ਵਿਰੋਧੀਆਂ ਦੇ ਵੱਲੋਂ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਸੋ ਇਸ ਬਾਬਤ ਗੱਲਬਾਤ ਕਰਾਂਗੇ, ਕਿਉਂਕਿ ਹੁਣ ਸਤਾਰਾਂ ਪਿੰਡਾਂ ਦੀ ਸ਼ਾਮਲਾਟ ਲੈਣ ਦੀ ਤਿਆਰੀ ਦੇ ਵਿੱਚ ਜਿਹੜੀ ਮਾਨ ਸਰਕਾਰ ਦੇ ਵੱਲੋਂ ਯਤਨ ਕੀਤੇ ਜਾ ਰਹੇ ਨੇ, ਯਤਨ ਕਿਸ ਢੰਗ ਦੇ ਨਾਲ ਕੀਤੇ ਜਾ ਰਹੇ ਨੇ, ਇਸ ਬਾਬਤ ਗੱਲਬਾਤ ਹੋਵੇਗੀ। ਸੋ ਸਾਡੇ ਨਾਲ ਮੋਹਾਲੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਤੇ ਸੀਨੀਅਰ ਲੀਡਰ ਪਰਵਿੰਦਰ ਸਿੰਘ ਸਵਾਨਾ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। ਪਰਵਿੰਦਰ ਜੀ, ਸਵਾਗਤ ਹੈ Puadh TV Punjab.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਤੁਹਾਡਾ, ਤੁਹਾਡੀ ਟੀਮ ਦਾ।
ਜੀ। ਤੇ ਪਰਵਿੰਦਰ ਜੀ, ਕਿਵੇਂ ਲੱਗਦਾ ਜਿਸ ਤਰ੍ਹਾਂ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਖਬਰ ਲੱਗੀ ਕਿ ਜਿਹੜੇ ਇੱਥੇ ਸਤਾਰਾਂ ਪਿੰਡ ਨੇ ਜਿਹੜੇ ਉਹਨਾਂ ਦੀ ਜ਼ਮੀਨ ਹੈ ਜਿਹੜੀ ਸ਼ਾਮਲਾਟ, ਉਸ ਨੂੰ ਲੈ ਕੇ ਸਰਪੰਚਾਂ ਨੂੰ ਸੱਦਿਆ ਗਿਆ, ਪੰਚਾਇਤ ਨੂੰ ਸੱਦਿਆ ਗਿਆ, ਤੇ ਇਸ ਦੇ ਨਾਲ ਇਹ ਵੀ ਗੱਲ ਕੀਤੀ ਜਾ ਰਹੀ ਕਿ ਸੈਕਟਰੀ ਨੂੰ ਸੱਦਿਆ ਗਿਆ ਕਿ ਮਤਾ ਪਵਾ ਲਿਆ ਜਾਵੇ, ਕਿਤੇ ਨਾ ਕਿਤੇ ਜਿਹੜੇ ਕਰੋੜਾਂ ਦੀ ਜ਼ਮੀਨ ਹੈ ਉਸ ਨੂੰ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ। ਕੀ ਕੁਝ ਤੁਹਾਨੂੰ ਲੱਗਦਾ ਇਹ ਜਿਹੜਾ ਢੰਗ ਹੈ ਸਹੀ ਹੋਵੇਗਾ ਕਿ ਲੋਕ ਮੋਹਾਲੀ ਦੇ ਤੁਹਾਡੇ ਹਲਕੇ ਦੇ ਲੋਕ ਇਹ ਕਰਨ ਦੇ ਦੇਣਗੇ ਸਰਕਾਰ ਨੂੰ ਕਿ ਨਹੀਂ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਮਨਦੀਪ ਜੀ ਤੁਸੀਂ ਬਹੁਤ ਵਧੀਆ ਸਵਾਲ ਲੈ ਕੇ ਆਏ ਹੋ ਕਿ ਮੋਹਾਲੀ ਹਲਕਾ, ਵਿਸ਼ੇਸ਼ ਕਰ ਮੋਹਾਲੀ ਹਲਕੇ ਦੀ ਜਿਹੜੀ ਜ਼ਮੀਨ ਹੈ ਉਹ ਸਾਡੇ ਹਲਕੇ ਦੇ ਸਤਾਰਾਂ ਪਿੰਡਾਂ ਦੀ ਇਹ ਜ਼ਮੀਨ ਜਿਹੜੀ ਹੈ, ਉਹ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹਨੂੰ ਵੇਚ ਵੱਟ ਕੇ ਉਹਦੇ ਪੈਸੇ ਇਹਨਾਂ ਨੇ ਕੀ ਕਰਨਾ, ਇੱਥੋਂ ਪੈਸੇ ਚੱਕ ਕੇ ਪੂਰੇ ਪੰਜਾਬ ਦੇ ਵਿੱਚੋਂ ਲਾਉਣੇ ਆ।
ਜੀ ਹੂੰ
ਅੱਜ ਗਮਾਡਾ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਇਹ ਸਰਕਾਰ ਨੇ ਕਮਾ ਲਿਆ, ਪਰ ਤੁਸੀਂ ਇਹ ਲਾਓ ਵੀ ਮੋਹਾਲੀ ਹਲਕੇ ਦੇ ਵਿੱਚ ਇੱਕ ਧੇਲਾ ਨਹੀਂ ਲਾਇਆ, ਸੜਕਾਂ ਦੀ ਬਹੁਤ ਮਾੜੀ ਹਾਲਤ ਹੈ।
ਜੀ ਹੂੰ
ਸਾਰਾ ਕੁਝ ਤੁਸੀਂ ਹੋਰ ਬੁਨਿਆਦੀ ਸਹੂਲਤਾਂ ਦਾ ਕੀ ਦੇਣੀਆਂ ਸੀਗੀਆਂ ਇਹਨਾਂ ਨੇ, ਇਹਨਾਂ ਨੇ ਤਾਂ ਸੜਕਾਂ ਦਾ ਵੀ ਉਹ ਹਾਲਾਤ ਬਣਾਤੇ, ਇੱਕ ਪਛੜੇ ਹੋਏ ਇਲਾਕੇ 'ਚੋਂ ਸੜਕਾਂ ਨਹੀਂ ਹੋਣਗੀਆਂ। ਰਹੀ ਦੂਜੀ ਗੱਲ, ਤੁਸੀਂ ਜਿਹੜੀ ਕਿਹਾ ਵੀ ਪੰਚਾਇਤਾਂ ਨੂੰ ਮਤੇ ਪਾਉਣ ਦੇ ਲਈ ਕਿਹਾ, ਇਹਨਾਂ ਦੇ ਵਿੱਚ ਜਿਹੜੀ ਜ਼ਮੀਨ ਹੈ ਉਹ ਜ਼ਿਆਦਾਤਰ ਮਸਤਰਕਾ ਮਾਲਕ ਨੇ।
ਹੂੰ
ਮਸਤਰਕਾ ਮਾਲਕ ਕਹਿਣ ਤੋਂ ਭਾਵ ਉਹ ਜ਼ਿਮੀਂਦਾਰਾਂ ਨੂੰ ਜਦੋਂ ਜ਼ਮੀਨ ਅਲਾਟ ਹੋਈ, ਉਹ ਜਿਹੜੇ ਰਸਤੇ ਸੀਗੇ ਉਹ ਉਹਨਾਂ ਦੀ ਜ਼ਮੀਨਾਂ ਚੋਂ ਕੱਟ ਕੇ ਰਸਤੇ ਜਿਹੜੇ ਉਹ ਜਿਹੜੇ ਰਸਤੇ ਲਾ ਲਓ ਜਾਂ ਜਿਹੜੀ ਸ਼ਾਮਲਾਟ ਹੈ, ਉਹ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਚੋਂ ਕੱਟੀ ਹੋਈ ਜਗ੍ਹਾ।
ਜੀ।
ਇਹ ਮਾਮੇ ਲੱਗਦੇ ਆ, ਇਹ ਕੌਣ ਹੁੰਦੇ ਆ ਜ਼ਮੀਨ ਦੇ? ਉਹ ਉਹਦਾ ਮਾਲਕ ਸਿੱਧਮ ਸਿੱਧੇ ਰੂਪ ਦੇ ਵਿੱਚ ਉਸ ਪਿੰਡ ਦੇ ਕਿਸਾਨ ਹੈ, ਉਸ ਪਿੰਡ ਦੇ ਖੇਪੜਦਾਰ ਹੈ ਜਿਹੜੇ ਦੀ ਉਹ ਜ਼ਮੀਨ ਹੈ। ਸੋ ਇਸ ਕਰਕੇ ਸਰਕਾਰ ਨੂੰ ਅੱਜ ਪੰਚਾਇਤਾਂ ਦੇ ਮੈਨੂੰ ਕਈ ਫੋਨ ਆਏ, ਅੱਜ ਆਮ ਇਜਲਾਸ 'ਚ ਪੰਚਾਇਤਾਂ ਮਤੇ ਪਾਉਣ ਲੱਗੀਆਂ ਕਿ ਅਸੀਂ ਇਹ ਜਿਹੜੀ ਜ਼ਮੀਨ ਹੈ ਇਹ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਹੈ, ਕਿਉਂਕਿ ਇਹਦੇ 'ਚ ਕਿਸਮਾਂ ਹੁੰਦੀਆਂ, ਇੱਕ ਮੁਸ਼ਤਰਕਾ ਮਾਲਕ ਨੂੰ ਹੁੰਦੀ ਹੈ, ਇੱਕ ਸਿਵਲ ਪੰਚਾਇਤ ਦੇ ਹੁੰਦੀ ਹੈ, ਇਹ ਠੀਕ ਹੈ ਨਾ, ਉਹ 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 ਅਲੱਗ-ਅਲੱਗ ਕਿਸਮਾਂ ਹੁੰਦੀਆਂ। ਸੋ ਇਸ ਕਰਕੇ ਜਿਹੜੀ ਜ਼ਮੀਨ ਹੈ ਮੁਸ਼ਤਰਕਾ ਮਾਲਕਨ ਜ਼ਮੀਨ ਹੈ ਜ਼ਿਆਦਾਤਰ ਪਿੰਡਾਂ ਦੀਆਂ। ਸੋ ਇਸ ਕਰਕੇ ਇਹਦੀ ਸਿੱਧੇ ਰੂਪ ਦੇ ਵਿੱਚ ਜਿਹੜਾ ਉਸ ਪਿੰਡ ਦਾ ਖੇਵੜਦਾਰ ਹੈ, ਕਿਸਾਨ ਹੈ ਜਾਂ ਕੋਈ ਜੋ ਵੀ ਹੈ, ਜੋ ਖੇਵੜਦਾਰ ਹੈ ਉਸ ਪਿੰਡ ਦਾ, ਉਹਦੀ ਉਹ ਜ਼ਮੀਨ ਹੈ, ਉਹਦੇ ਹਿੱਸਿਆਂ ਚੋਂ ਕੱਟੀ ਹੋਈ ਜ਼ਮੀਨ ਹੈ। ਇਸ ਕਰਕੇ ਸਰਕਾਰ ਸਿੱਧਮ ਸਿੱਧੇ ਰੂਪ ਦੇ ਵਿੱਚ ਇਹ ਜ਼ਮੀਨ ਜਿਹੜੀ ਹੈ ਉਹ ਨਹੀਂ ਵੇਚ ਸਕਦੀ, ਪੰਚਾਇਤ ਇਹ ਜ਼ਮੀਨ ਨਹੀਂ ਵੇਚ ਸਕਦੀ। ਹਾਂ, ਇਹਦੇ ਲਈ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਕਿ ਅੱਜ ਉਦਾਹਰਨ ਦੇ ਤੌਰ ਤੇ ਤੁਹਾਨੂੰ ਮੈਂ ਇੱਕ ਪਿੰਡ ਹੈ ਇੱਥੇ ਝੂਰੇੜੀ, ਉਸ ਪਿੰਡ ਚੋਂ ਕਈ ਕਰੋੜ ਰੁਪਈਆ ਆਇਆ ਜਦੋਂ ਏਅਰਪੋਰਟ ਬਣਿਆ, ਪਰ ਜਿਹੜੀ ਪੰਚਾਇਤੀ ਜ਼ਮੀਨ ਦੇ ਪੈਸੇ ਪੰਚਾਇਤ ਦੇ ਅਕਾਊਂਟ 'ਚ ਆ ਗਏ, ਉਹ ਕੱਢ ਕੱਢ ਕੇ ਹੋਰ ਜ਼ਿਲ੍ਹਿਆਂ ਨੂੰ, ਹੋਰ ਜ਼ਿਲ੍ਹਿਆਂ ਦੀ ਡਿਵੈਲਪਮੈਂਟ ਵਾਸਤੇ ਹੋਰ ਹਲਕਿਆਂ 'ਚੋਂ ਪੈਸੇ ਲੱਗੇ ਆ। ਉਹ ਸਿੱਧਮ ਸਿੱਧਾ ਡਾਕਾ ਸਾਡੇ ਇਸ ਇਲਾਕੇ ਦੇ ਨਾਲ ਵੱਜਿਆ, ਉਸ ਪਿੰਡ ਦੇ ਲਈ ਤੇ ਇਹ ਡਾਕਾ ਵੱਜਿਆ। ਸੋ ਇਸ ਕਰਕੇ ਮੈਂ ਪੰਚਾਇਤਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਇਹ ਸਰਕਾਰ ਦਾ ਦੀਆਂ ਗਲਤ ਜਿਹੜੀਆਂ ਉਹ ਗੱਲਾਂ, ਜਿਹੜੀਆਂ ਕੋਝੀਆਂ ਚਾਲਾਂ ਉਹਦੇ ਵਿੱਚ ਨਾ ਆਉਣ, ਔਰ ਇਹ ਜਿਹੜੀ ਜ਼ਮੀਨ ਹੈ ਖੇਵਟਦਾਰਾਂ ਦੀ ਜ਼ਮੀਨ ਹੈ, ਪਿੰਡ ਵਾਲਿਆਂ ਦੀ ਜ਼ਮੀਨ ਹੈ, ਤੇ ਇਹਦੇ ਪੈਸੇ ਪਿੰਡ ਵਾਲਿਆਂ ਨੂੰ ਮਿਲਣੇ ਚਾਹੀਦੇ।
ਜੀ, ਕਿਉਂਕਿ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਪਲਾਟ ਕੱਟ ਕੇ ਦੇਵਾਂਗੇ ਏਦਾਂ ਪੰਜ ਪੰਜ ਮਰਲੇ, ਜਿਹੜੇ ਲੋੜਵੰਦ ਲੋਕ ਨੇ, ਉਦਾਂ ਵੀ ਪਹਿਲਾਂ ਸਰਕਾਰਾਂ ਵੱਲੋਂ ਗੱਲਬਾਤ ਕੀਤੀ ਗਈ ਹੈ। ਜਿਸ ਤਰ੍ਹਾਂ ਹੁਣ ਸਤਾਰਾਂ ਪਿੰਡਾਂ ਦੀ ਇਹ ਜ਼ਮੀਨ ਹੈ, ਇਹਦੀ ਕੀਮਤ ਪ੍ਰਵਿੰਦਰ ਜੀ ਕਿੰਨੀ ਕੁ ਬਣਦੀ ਹੋ ਤੁਹਾਡੇ?
ਮੈਂ ਕਹਿੰਦਾ ਵੀ ਜ਼ਿਆਦਾ ਨਹੀਂ ਤਾਂ ਸੱਤ ਅੱਠ ਸੌ ਕਰੋੜ ਰੁਪਈਆ ਇਸ ਜ਼ਮੀਨਾਂ ਦਾ ਬਣਨਾ। ਉਹ ਪੈਸਾ ਕਿੱਥੇ ਲਾਉਣਾ ਇਹਨਾਂ ਨੇ? ਪੂਰੇ ਪੰਜਾਬ 'ਚ, ਜਦੋਂ ਕਿ ਜ਼ਮੀਨ ਕਿਹਦੀ ਹੈ? ਪਿੰਡ ਵਾਲਿਆਂ ਦੀ। ਸੋ ਇਸ ਕਰਕੇ ਪਿੰਡ ਵਾਲੇ ਇਸ ਗੱਲ ਦੇ ਲਈ ਬਿਲਕੁਲ ਤਤਪਰ ਹੈ। ਅੱਜ ਅੱਜ ਪਿੰਡ ਵਾਲੇ ਜਾਗਰੂਕ ਹੋ ਗਏ, ਇੱਕ ਪੈਸਾ ਵੀ, ਇੱਕ ਕੌਡੀ ਤੇ ਇੱਕ ਕੌਡੀ ਵੀ ਇਹਨਾਂ ਨੂੰ ਇਸ ਹਲਕੇ ਤੋਂ ਬਾਹਰ ਨਹੀਂ ਜਾਣ ਦੇਵਾਂਗੇ। ਔਰ ਜਿਹੜੀ ਜ਼ਮੀਨ ਜਿਸ ਕਿਸਮ ਦੀ ਹੈ, ਠੀਕ ਹੈ, ਸਿਵਲ ਪੰਚਾਇਤ ਦੇ ਹੈ, ਉਹਦੀ ਮਾਲਕ ਪੰਚਾਇਤ ਹੈ, ਜੇ ਮੁਸ਼ਤਰਕਾ ਮਾਲਕ ਤੇ ਵੀ ਇਹ ਕਬਜ਼ੇ ਕਰਨ, ਉਹ ਨਹੀਂ ਹੋਣ ਦਿਆਂਗੇ। ਸੋ ਇਸ ਕਰਕੇ ਮੈਂ ਪੰਚਾਇਤਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦਾ ਸਮਾਂ ਬੜਾ ਘੱਟ ਰਹਿ ਗਿਆ, ਤੁਸੀਂ ਕਿਤੇ ਮਤੇ ਪਾ ਲਏ, ਕੱਲ ਨੂੰ ਅਫਸਰਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਦੇ ਜਵਾਬ ਦਿਓ ਤੁਸੀਂ ਹੋ ਜਿਹੜੇ ਪੰਚਾਇਤਾਂ ਤੋਂ ਧੱਕੇ ਨਾਲ ਇਹ ਮਤੇ ਪਵਾ ਰਹੇ ਹੋ। ਸੋ ਇਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਤਿਆਰ ਬਰ ਤਿਆਰ ਹੈ, ਭਾਵੇਂ ਸਾਨੂੰ ਕਾਨੂੰਨੀ ਲੜਾਈ ਲੜਨੀ ਪਵੇ, ਭਾਵੇਂ ਸਾਨੂੰ ਕੋਈ ਵੀ ਸੜਕਾਂ ਤੇ ਆ ਕੇ ਲੜਾਈ ਲੜਨੀ ਪਵੇ, ਉਹ ਲੜਾਈ ਲੜਨ ਤੋਂ ਸ਼੍ਰੋਮਣੀ ਅਕਾਲੀ ਦਲ ਗੁਰੇਜ਼ ਨਹੀਂ ਕਰੂਗਾ। ਸ਼੍ਰੋਮਣੀ ਅਕਾਲੀ ਦਲ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਹੈ, ਔਰ ਸ਼੍ਰੋਮਣੀ ਅਕਾਲੀ ਦਲ ਇਹ ਜਿਹੜੇ ਸਾਡੇ ਇਲਾਕੇ ਦੇ ਜਿਹੜੇ ਹੱਕ ਹੈ, ਜੇ ਕੋਈ ਉਹ ਖੋਹਣਾ ਚਾਹੂਗਾ, ਉਹ ਭਾਵੇਂ ਸਰਕਾਰ ਹੋਵੇ ਭਾਵੇਂ ਕੋਈ ਵੀ ਹੋਵੇ, ਬਿਲਡਰ ਹੋਵੇ, ਉਹਨੂੰ ਨਹੀਂ ਖੋਣ ਦਿਆਂਗੇ। ਇਹ ਪਿੰਡਾਂ ਦੀ ਜ਼ਮੀਨ ਹੈ ਔਰ ਪਿੰਡਾਂ ਵਾਲਿਆਂ ਦੀ ਜ਼ਮੀਨ ਹੈ, ਪਿੰਡਾਂ ਵਾਲੇ ਹੀ ਇਹਦੇ ਮਾਲਕ ਹੈ। ਜਿਹੜੀਆਂ ਸਤਾਰਾਂ ਪੰਚਾਇਤਾਂ ਪੰਚਾਇਤਾਂ ਬਾਅਦ ਚ ਮਾਲਕ ਹੈ, ਉਸ ਤੋਂ ਪਹਿਲਾਂ ਇਹ ਜਿਹੜੇ ਮਾਲਕ ਹੈ ਉਹ ਪਿੰਡ ਦੇ ਲੋਕ ਹੈ।
ਜੀ, ਕਿਉਂਕਿ ਜਿਸ ਤਰ੍ਹਾਂ ਜਾਂ ਪੰਜਾਬ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਬਣੇ ਹੋਏ ਨੇ, ਕਿਉਂਕਿ ਜਿਸ ਤਰ੍ਹਾਂ ਆਪਣਾ ਲੈਂਡ ਪੂਲਿੰਗ ਦਾ ਮਸਲਾ ਚੱਲਿਆ, ਜਾਂ ਫਿਰ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਜ਼ਮੀਨਾਂ ਨੂੰ ਟੇਢੇ ਢੰਗ ਦੇ ਨਾਲ ਖੋਹਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸੜਕਾਂ ਦਾ ਜਾਲ ਪ੍ਰਵਿੰਦਰ ਜੀ ਪਿਛਲੇ ਦਿਨਾਂ ਦੇ ਵਿੱਚ ਵਿਛਾਇਆ ਗਿਆ ਤੇ ਵਿਛਾਇਆ ਜਾ ਰਿਹਾ ਹੈ, ਪਰ ਦੂਜੇ ਪਾਸੇ ਲੋਕ ਕਹਿੰਦੇ ਵੀ ਜੇਕਰ ਇੰਨਾ ਕਰੋੜਾਂ ਦਾ ਇਹ ਜਿਹੜਾ ਜਾਲ ਵਿਛਾ ਰਿਹਾ, ਜੇਕਰ ਦਰਿਆਵਾਂ ਦੇ ਬੰਨ੍ਹ ਜਿਹੜੇ ਨੇ ਜੇ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਇਹ ਜੋ ਅੱਜ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਕਿ ਜੇਕਰ ਸਰਕਾਰ ਇਹਨਾਂ ਕੰਮਾਂ ਦੇ ਵੱਲ ਧਿਆਨ ਦੇਵੇ ਤਾਂ ਕਿ ਜ਼ਮੀਨਾਂ ਜਿਹੜੀਆਂ ਜਿਹੜੀ ਜ਼ਮੀਨਾਂ ਹੈ ਨੇ ਪੰਜਾਬ ਦੇ ਵਿੱਚ, ਦੇਖੋ ਹੁਣ ਕਿੰਨਾ ਨੁਕਸਾਨ ਹੋਇਆ ਜ਼ਮੀਨਾਂ ਦਾ, ਜਿੱਥੇ ਪਾਣੀ ਲਗਾਤਾਰ ਪਿਛਲੇ ਦਿਨਾਂ ਤੋਂ ਚੱਲ ਰਿਹਾ, ਘਰ ਦੇ ਘਰ ਡਿੱਗ ਗਏ, ਆਪਾਂ ਨੇ ਕਿੰਨੀਆਂ ਤਸਵੀਰਾਂ ਦੇਖੀਆਂ ਨੇ। ਕਿਵੇਂ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਹੈ ਇਸ ਨੂੰ ਲੈ ਕੇ? ਕਿਉਂਕਿ ਜੇਕਰ ਸੱਚਮੁੱਚ ਪੰਜਾਬ ਦੇ ਭਵਿੱਖ ਦੇ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕੀ ਜਿਸ ਤਰ੍ਹਾਂ ਜ਼ਮੀਨਾਂ ਲੈਣ ਦੀਆਂ ਨੀਤੀਆਂ ਆਉਂਦੀਆਂ ਨੇ, ਕੀ ਇਹ ਸਹੀ ਹੈ ਜਾਂ ਫਿਰ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਲੋਕਾਂ ਦੀ ਗੱਲ ਸੁਣ ਕੇ ਉਸ ਤੋਂ ਬਾਅਦ ਫੈਸਲੇ ਲੈਣੇ ਚਾਹੀਦੇ ਸਰਕਾਰ ਨੂੰ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਸਰਕਾਰ ਨੂੰ ਚਾਹੀਦਾ ਸੀਗਾ ਦਰਿਆ ਬੰਨ ਜਿਹੜੇ ਟੁੱਟ ਰਹੇ ਆ ਉਹਦੇ ਲਈ ਸੁਹਿਰਦ ਹੋਣਾ ਚਾਹੀਦਾ ਸੀਗਾ।
ਜੀ
ਹਰੇਕ ਸਰਕਾਰਾਂ 'ਚ ਫੰਡ ਐਲੋਕੇਟ ਹੁੰਦੇ ਆ, ਹਰੇਕ ਸਰਕਾਰ 'ਚ ਫੰਡ ਹੁੰਦਾ ਕਿ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਇੰਨੇ ਪੈਸੇ ਇਸ ਕਾਰਜ ਤੇ ਲੱਗਣੇ ਆ। ਪਰ ਮੇਰੇ ਖਿਆਲ ਨਾਲ ਪਿਛਲੇ ਕਈ ਸਾਲਾਂ 'ਚ ਇਸ ਵੱਲ ਧਿਆਨ ਨਹੀਂ ਦਿਆ ਗਿਆ। ਅੱਜ ਜਿਹੜੀ ਠੀਕ ਹੈ ਕੁਦਰਤੀ ਕਰੋਪੀ ਵੀ ਮੈਂ ਮੰਨਦਾ, ਕੁਦਰਤੀ ਕਰੋਪੀ ਨੂੰ ਯਤਨਸ਼ੀਲ ਕਿਨੇ ਰਹਿਣਾ, ਯਤਨਸ਼ੀਲ ਸਰਕਾਰਾਂ ਨੂੰ ਹੋਣਾ ਪੈਣਾ ਸੀਗਾ, ਪਰ ਸਰਕਾਰਾਂ ਤਾਂ ਛੁੱਟੀਆਂ ਤੇ ਗਈਆਂ ਹੋਈਆਂ।
ਬਿਲਕੁਲ। ਹੂੰ ਹੂੰ
ਸੀਐਮ ਸਾਹਿਬ ਸਾਡੇ ਬਾਹਰ ਗਏ ਹੋਏ ਸੀਗੇ ਤੇ ਬਾਕੀ ਜਿਹੜੇ ਦਿੱਲੀ ਵਾਲੇ ਇੱਥੇ ਚਲਾ ਰਹੇ ਉਹਨਾਂ ਨੂੰ ਬੰਨਾਂ ਬਾਰੇ ਕੀ ਨੌਲੇਜ ਹੈ, ਕੀ ਪੰਜਾਬ ਦੇ ਵਿੱਚ ਕੀ ਕਰੋਪੀਆਂ ਨੇ, ਉਹਨਾਂ ਨੂੰ ਕੁਝ ਨਹੀਂ ਪਤਾ।
ਹੂੰ
ਸੋ ਇਸ ਕਰਕੇ ਪੂਰਨ ਤੌਰ ਤੇ ਮੈਂ ਤਾਂ ਕਹੂੰਗਾ ਕਿ ਅੱਜ ਸਰਕਾਰ ਨੂੰ ਲੋਕਾਂ ਦੇ ਵਿੱਚ ਜਾਣਾ ਚਾਹੀਦਾ ਸੀਗਾ। ਅੱਜ ਚੀਫ ਸੈਕਟਰੀ ਲੋਕਾਂ ਦੇ ਵਿੱਚ ਹੁੰਦਾ, ਅੱਜ ਡਿਪਟੀ ਕਮਿਸ਼ਨਰ ਲੋਕਾਂ ਦੇ ਵਿੱਚ ਹੁੰਦੇ, ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਲੋਕਾਂ 'ਚ ਹੁੰਦੇ, ਸਾਰੀ ਵਜ਼ਾਰਤ ਲੋਕਾਂ ਦੇ ਵਿੱਚ ਹੋਣੀ ਚਾਹੀਦੀ ਸੀ ਕਿ ਅਜਿਹਾ ਨਹੀਂ ਹੋਇਆ।
ਹੂੰ
ਸਿੱਧ ਮਸੀਹ ਦੇ ਰੂਪ ਦੇ ਵਿੱਚ ਕਿਉਂ ਨਹੀਂ ਹੋਇਆ? ਕਿਉਂਕਿ ਲੋਕਾਂ ਨੇ ਇਹਨਾਂ ਨੂੰ ਸਵਾਲ ਕਰਨੇ ਸੀਗੇ। ਇਹਨਾਂ ਨੇ ਕਿਹਾ ਸੀਗਾ ਨਾ ਵੀ ਸਵਾਲ ਕਰਿਓ ਜਦੋਂ ਤੁਹਾਡੇ ਚ ਆਏ, ਤਾਂ ਹੁਣ ਲੋਕਾਂ ਨੇ ਪੁੱਛਣਾ ਸੀਗਾ ਵੀ ਤੁਸੀਂ ਇਹ ਬੰਨਾਂ ਲੈ ਇਹ ਬੰਨ ਕਿਉਂ ਨਹੀਂ ਤੁਸੀਂ ਮੌਕੇ ਸਿਰ ਪਹਿਲਾਂ ਕਿਉਂ ਨਹੀਂ ਕਾਰਵਾਈ ਪਾਈ, ਇਹ ਅੱਜ ਬੰਨ ਕਿਉਂ ਟੁੱਟ ਰਹੇ ਆ, ਨਾਲਿਆਂ ਦੀ ਸਫਾਈ ਕਿਉਂ ਨਹੀਂ ਹੋਈ? ਉਹ ਇਹ ਸਵਾਲ ਜਿਹੜੇ ਸੀਗੇ ਉਹ ਲੋਕਾਂ ਨੇ ਅੱਗੇ ਰੱਖਣੇ ਸੀਗੇ।
ਹੂੰ
ਸੋ ਇਸ ਕਰਕੇ ਅੱਜ ਸਰਕਾਰ ਨੂੰ ਫੇਸ ਕਰਨ ਦੀ ਬਜਾਏ ਏਸੀ ਕਮਰਿਆਂ 'ਚ ਬੈਠ ਕੇ ਅੱਜ ਹੁਕਮ ਦੇ ਰਹੀ ਹੈ, ਜਿਹੜਾ ਕਿ ਹਕੀਕਤ ਤੌਰ ਤੇ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੂੰ ਜਾਣਾ ਚਾਹੀਦਾ ਸੀਗਾ ਗਰਾਊਂਡ ਤੇ, ਧਰਾਤਲ ਤੇ ਜਾ ਕੇ ਉਹਦੀ ਇਨਕੁਆਇਰੀ ਕਰਨੀ ਚਾਹੀਦੀ ਸੀਗੀ।
ਹੂੰ ਬਿਲਕੁਲ
ਸੋ ਇਸ ਕਰਕੇ ਸਰਕਾਰ ਦਾ ਫੇਲਿਅਰ ਹੈ, ਜਿਸ ਕਾਰਨ ਇਹ ਕਰੋਪੀ ਹੋਈ। ਕਰੋਪੀ 'ਚ ਜੇ ਅੱਜ ਵੱਧ ਨੁਕਸਾਨ ਹੋ ਰਿਹਾ, ਉਹਦੇ 'ਚ ਕਿਤੇ ਨਾ ਕਿਤੇ ਸਰਕਾਰ ਦਾ ਵੀ ਫੇਲਿਅਰ ਹੈ।
ਜੀ। ਜਿਹੜੀ ਸਤਾਰਾਂ ਪਿੰਡਾਂ ਦੀ ਗੱਲ ਕੀਤੀ ਆਪਾਂ ਨੇ, ਕਿਸੇ ਪੰਚਾਇਤ ਦੇ ਨਾਲ ਗੱਲਬਾਤ ਹੋਈ ਹੈ, ਰਾਬਤਾ ਕਾਇਮ ਕੀਤਾ ਤੁਹਾਡੇ ਨਾਲ ਵੀ ਹਾਂ ਵੀ ਹੁਣ ਇਹ ਸਾਡੇ ਹੱਕ ਹੋਏ ਜਾ ਰਹੇ ਨੇ?
ਮੈਂ ਕਹਿੰਦਾ ਬਿਲਕੁਲ ਜੀ, ਮੇਰੇ ਖਿਆਲ ਨਾਲ ਜਿਹੜੀਆਂ ਸਤਾਰਾਂ ਪੰਚਾਇਤਾਂ ਉਹਨਾਂ ਚੋਂ ਅੱਠ ਦਸ ਪੰਚਾਇਤਾਂ ਮੇਰੇ ਬਿਲਕੁਲ ਕੰਟੈਕਟ 'ਚ ਹੈ, ਤੇ ਸੰਪਰਕ 'ਚ ਹੈ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਉਸ ਪਿੰਡ ਦੇ ਲੋਕ ਵੀ ਬੜੇ ਚਿੰਤਤ ਹੈ, ਕਿਉਂਕਿ ਅੱਜ ਹੀ ਇਹ ਅਖਬਾਰ 'ਚ ਖਬਰ ਪਬਲਿਸ਼ ਹੋਈ ਹੈ ਤੇ ਆਉਣ ਵਾਲੇ ਦਿਨਾਂ 'ਚ ਜੇ ਸਰਕਾਰ ਨੇ ਨਾਮ ਵਾਪਸ ਲਿਆ ਫਰਮਾਨ, ਤਾਂ ਵੱਡੇ ਪੱਧਰ ਤੇ ਸੰਘਰਸ਼ ਉਲੀਕਾਂਗੇ ਇਸ ਇਲਾਕੇ ਦੇ ਉਹਨਾਂ ਪਿੰਡਾਂ ਦੇ ਜਿਹੜੇ ਪਿੰਡ, ਕਿਉਂਕਿ ਅੱਜ ਸਤਾਰਾਂ ਪਿੰਡਾਂ ਨਾਲ ਹੋ ਰਹੀ ਹੈ, ਬਾਕੀ ਹੋਰ ਪਿੰਡ ਵੀ ਉਹਨਾਂ ਨਾਲ ਵੀ ਆਉਣ ਵਾਲੇ ਸਮੇਂ 'ਚ ਹੋਊ।
ਹੂੰ ਬਿਲਕੁਲ
ਸੋ ਇਸ ਕਰਕੇ ਜਿਹੜੀਆਂ ਜ਼ਮੀਨਾਂ ਸਾਡੀਆਂ ਜ਼ਮੀਨਾਂ ਸਾਡੇ ਹੱਕ ਹੈ, ਸਾਡੇ ਹੱਕ ਜੇ ਖੋਣਗੇ ਤਾਂ ਉਹ ਕੋਈ ਚੂੜੀਆਂ ਪਾ ਕੇ ਨਹੀਂ ਬੈਠੇ। ਇਹ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਮਾਮੇ ਨਹੀਂ ਲੱਗਦੇ ਨਾ ਜ਼ਮੀਨਾਂ ਦੇ, ਇਹ ਜ਼ਮੀਨਾਂ ਲੋਕਾਂ ਦੀਆਂ ਜ਼ਮੀਨਾਂ, ਲੋਕ ਹੀ ਇਹਦਾ ਫੈਸਲਾ ਕਰਨਗੇ ਵੀ ਅਸੀਂ ਕੀ ਕਰਨਾ।
ਜੀ। ਹੂੰ ਜੀ ਪ੍ਰਵਿੰਦਰ ਜੀ, ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਸਾਂਝੀ।
ਧੰਨਵਾਦ ਜੀ, ਵਾਹਿਗੁਰੂ ਖਾਲਸਾ।
ਸੋ ਇਹ ਸਨ ਪ੍ਰਵਿੰਦਰ ਸਿੰਘ ਸੋਹਾਣਾ, ਜਿਨ੍ਹਾਂ ਦੇ ਵੱਲੋਂ ਹੁਣ ਗੱਲ ਕਹੀ ਗਈ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੇ ਮਸਲੇ ਨੂੰ ਲੈ ਕੇ ਅਸੀਂ ਹਿੱਕ ਡਾਹ ਕੇ ਕਿਸਾਨਾਂ ਦੇ ਨਾਲ ਖੜੇ ਸੀ, ਤੇ ਜੇਕਰ ਹੁਣ ਸਰਕਾਰ ਸ਼ਾਮਲਾਟ ਜ਼ਮੀਨਾਂ ਖਾਸ ਤੌਰ ਉੱਤੇ ਮੋਹਾਲੀ ਦੇ ਸਤਾਰਾਂ ਪਿੰਡਾਂ ਦੀ ਖੋਹਣ ਦੀ ਕੋਸ਼ਿਸ਼ ਕਰੇਗੀ ਤਾਂ ਇਹ ਕਿਸੇ ਵੀ ਤਰ੍ਹਾਂ ਨਹੀਂ ਕੀਤਾ ਜਾਵੇਗਾ, ਤਾਂ ਅਸੀਂ ਕੋਰਟ ਤੱਕ ਵੀ ਇਸ ਫੈਸਲੇ ਨੂੰ ਲੈ ਕੇ ਜਾਵਾਂਗੇ, ਕਿਉਂਕਿ ਜਿਹੜੀਆਂ ਪੰਚਾਇਤਾਂ ਨੇ ਉਹ ਨਹੀਂ ਚਾਹੁੰਦੀਆਂ ਕਿ ਸਾਡੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਖੋਹੀਆਂ ਜਾਣ। ਕੁਝ ਪੰਚਾਇਤਾਂ ਇਸ ਸੰਪਰਕ ਦੇ ਵਿੱਚ ਨੇ। ਸੋ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਵੇਗਾ ਕਿ ਹੁਣ ਇਸ ਮਸਲੇ ਨੂੰ ਲੈ ਕੇ ਕੀ ਕੁਝ ਸਾਹਮਣੇ ਆਉਂਦਾ ਹੈ। ਤੁਸੀਂ ਵੇਖਦੇ ਰਹੋ Puadh TV Punjab. ਧੰਨਵਾਦ।